ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ। ਜਿਵੇਂ ਕਹਿੰਦੇ ਆ ਵੀ ਜੇ ਜੰਨਤ ਦੇਖਣੀ ਹੈ ਤੇ ਜੇ ਸਵਰਗ ਦਾ ਨਜ਼ਾਰਾ ਲੈਣਾ ਤਾਂ ਤੁਹਾਨੂੰ ਬਾਹਰ ਫੋਰਨ ਕੰਟਰੀ ਜੇ ਤੁਹਾਡੀ ਜੇਬ ਨਹੀਂ ਅਲਾਉਡ ਕਰਦੀ ਨਾ, ਤਾਂ ਕੋਈ ਮਾਯੂਸ ਹੋਣ ਦੀ ਲੋੜ ਨਹੀਂ, ਕੋਈ ਨਾਰਾਜ਼ ਹੋਣ ਦੀ ਲੋੜ ਨਹੀਂ। ਜੇ ਜ਼ਿੰਦਗੀ ਦੇ ਵਿੱਚ ਤੁਸੀਂ ਜੰਨਤ ਦਾ ਨਜ਼ਾਰਾ ਲੈਣਾ ਨਾ, ਤਾਂ ਜੰਨਤ ਦਾ ਨਜ਼ਾਰਾ ਹਿਮਾਚਲ 'ਚ ਬਹੁਤ ਆ। ਹਾਲਾਂਕਿ ਪਿਛਲੇ ਕੁਝ ਦਿਨਾਂ ਦੇ ਦੌਰਾਨ ਹਿਮਾਚਲ ਦੀਆਂ ਤੇ ਪੰਜਾਬੀਅਤ ਦੀਆਂ ਜਿਹੜੀਆਂ ਲੜਾਈਆਂ ਦੀਆਂ ਗੱਲਾਂ ਸੁਰਖੀਆਂ ਬਣੀਆਂ ਮੀਡੀਆ ਦੀਆਂ, ਅੱਜ ਉਸੇ ਸੱਚਾਈ ਨੂੰ ਅਸੀਂ ਲਾਈਵ ਦੇਖਣ ਦੇ ਲਈ ਸਪੈਸ਼ਲ ਇੱਕ ਦਿਨ ਦਾ ਟੂਰ ਬਣਾਇਆ, ਜਿਹੜਾ ਕਿ ਇਹ ਟੂਰ ਬਣਿਆ ਆ ਤੁਹਾਡਾ ਕੁਫਰੀ ਦੇ ਕੋਲ। ਜਾਣੇ ਅਸੀਂ ਪਹਿਲਾਂ ਬੜੌਗ, ਬੜੌਗ ਤੋਂ ਆਏ ਅਸੀਂ ਕੁਫਰੀ, ਕੁਫਰੀ ਦੇ ਸੈਂਟਰ ਦੇ ਵਿੱਚ ਸਟੇਸ਼ਨ ਆ ਕੋਟੀ, ਕੋਟੀ ਦੇ ਵਿੱਚ ਇੱਕ ਨਾ ਟਾਊਨ ਟਾਈਪ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਫੇਰ ਤੁਹਾਨੂੰ ਕੁਦਰਤ ਦਾ ਨਜ਼ਾਰਾ ਦਿਖਾਵੇ। ਦੇਖੋ ਇਹ ਨਜ਼ਾਰਾ, ਇਹ ਕੁਦਰਤ ਬੜੀ ਬੇਮਿਸਾਲ ਆ। ਔਰ ਇਸੇ ਗੱਲ ਨੂੰ ਜੇ ਆਪਾਂ ਨੋਟ ਕਰੀਏ ਕਿ ਸਾਨੂੰ ਲੱਖਾਂ ਰੁਪਏ ਖਰਚ ਕੇ ਕੋਈ ਸਵਿਟਜ਼ਰਲੈਂਡ ਜਾਣ ਦੀ ਲੋੜ ਨਹੀਂ, ਕੋਈ ਯੂਰਪ ਦੇ ਟੂਰ ਕੱਢਣ ਦੀ ਲੋੜ ਨਹੀਂ, ਸਿਰਫ ਐਂਟਰਟੇਨਮੈਂਟ ਦੇ ਲਈ। ਹਾਂ, ਜਿਨ੍ਹਾਂ ਕੋਲ ਪੈਸੇ ਹੈਗੇ ਆ ਉਹ ਜਾ ਸਕਦੇ ਆ, ਜਿਨ੍ਹਾਂ ਦੀਆਂ ਜੇਬਾਂ ਪੂਰੀਆਂ ਫੁੱਲ ਭਰੀਆਂ ਅਲਾਉਡ ਕਰਦੀਆਂ ਉਹਨਾਂ ਨੂੰ ਕੋਈ ਦਿੱਕਤ ਨਹੀਂ। ਪਰ ਇਹ ਜਿਹੜਾ ਕੋਟੀ ਦਾ ਇਲਾਕਾ ਆ, ਇਹ ਜਿਹੜਾ ਕੁਫਰੀ ਦਾ ਇਲਾਕਾ ਜਿੱਥੇ ਅਸੀਂ ਰਾਤ ਠਹਿਰੇ ਵੀ ਆ, ਤਾਂ ਮੈਂ ਕਹੂੰਗਾ ਵੀ ਬਹੁਤ ਹੀ ਵਧੀਆ ਮਨਮੋਹਕ ਨਜ਼ਾਰਾ। ਅੱਜ ਅਸੀਂ ਉਹਨਾਂ ਦੇ ਓਨਰ ਦੇ ਕੋਲ ਅਸੀਂ ਜਾ ਰਹੇ ਹਾਂ। ਮੈਂ ਤੁਹਾਡੀ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਵਾਨਾ ਤੇ ਕੈਮਰਾਮੈਨ ਨੂੰ ਮੈਂ ਪਹਿਲਾਂ ਜ਼ਰੂਰ ਕਹੂੰਗਾ ਅੰਦਰੋਂ ਇਹਨਾਂ ਦਾ ਜਿਹੜਾ ਇੱਕ ਰੈਸਟੋਰੈਂਟ ਟਾਈਪ ਆ, ਕਿੰਨਾ ਵਧੀਆ ਕਲਾਸ ਬਣਿਆ ਹੋਇਆ, ਇਹਦੀ ਵੀ ਇੱਕ ਨਾ ਪਿਕਚਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿੱਤੀ ਜਾਵੇ। ਤੇ ਸਾਡੇ ਨਾਲ ਇਸੇ ਹੋਮ ਸਟੇ ਦੇ ਓਨਰ ਨੇ ਤੇ ਅਸੀਂ ਇਹਨਾਂ ਨਾਲ ਤੁਹਾਨੂੰ ਰੂਬਰੂ ਲੱਗੇ ਆ ਕਰਵਾਉਣ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ ਇੱਥੇ।
ਤੇ ਤੁਸੀਂ ਇਸ ਹੋਮ ਸਟੇ ਦੇ ਓਨਰ ਹੋ ਤੇ ਤੁਹਾਨੂੰ ਕਿੰਨੇ ਸਾਲ ਤੋਂ ਤੁਸੀਂ ਇਸ ਹੋਮ ਸਟੇ ਨੂੰ ਚਲਾ ਰਹੇ ਹੋ ਇੱਥੇ ਹਿਮਾਚਲ 'ਚ?
ਮੈਂ ਸਰ ਇਹਨੂੰ ਕੋਈ ਤਕਰੀਬਨ 2 ਸਾਲ ਤੇ ਚਲਾ ਰਿਹਾ।
ਠੀਕ ਹੈ।
ਜਿਹੜਾ ਰੈਸਟੋਰੈਂਟ ਹੈਗਾ ਇਹ ਮੈਂ ਕੋਈ 3 ਇੱਕ ਮਹੀਨੇ ਪਹਿਲੇ ਖੋਲ੍ਹਿਆ ਸੀ। ਤੇ ਸਾਡਾ ਜਿਹੜਾ ਸਭ ਤੋਂ ਵਧੀਆ ਇਹ ਹੈ ਕਿ ਗਾਹਕ ਦੀ ਸੈਟੀਸਫੈਕਸ਼ਨ ਕਰਾਉਣਾ ਸਾਡਾ ਸਭ ਤੋਂ ਵੱਡਾ ਕੰਮ ਹੈਗਾ।
ਅੱਛਾ, ਇੱਕ ਗੱਲ ਆ, ਹੁਣ ਪਿੱਛੇ ਜੇ ਨਾ ਬੜੀ ਰੌਲੇ ਰੱਪੇ ਪਏ ਨੇ ਹਿਮਾਚਲ ਦੇ ਮਾਮਲੇ 'ਚ, ਪੰਜਾਬ ਦੇ ਮਾਮਲੇ 'ਚ, ਬੜੀਆਂ ਲੜਾਈਆਂ ਦੀਆਂ ਗੱਲਾਂ ਆਈਆਂ ਨੇ ਵੀ ਆਪਸ ਦੇ ਵਿੱਚ ਉਹ ਲੜਦੇ ਨੇ ਪੰਜਾਬੀ, ਜੇ ਹਿਮਾਚਲ 'ਚ ਜਾਂਦੇ ਨੇ ਤਾਂ ਹਿਮਾਚਲ ਵਾਲੇ ਉਹਨਾਂ ਨੂੰ ਮੰਦਾ ਬੋਲਦੇ ਨੇ, ਲੜਾਈ ਕਰਦੇ ਨੇ, ਕੁੱਟਮਾਰ ਕਰਦੇ ਨੇ। ਕੋਈ ਇਸ ਟਾਈਪ ਦੀ ਗੱਲ ਮੈਨੂੰ ਦੱਸੋ, ਕੀ ਇਹ ਵਾਕਈ ਸੱਚਾਈ ਹੈ? ਕੋਈ ਇਹੋ ਜਿਹੀ ਕਹਾਣੀ ਕੋਈ ਨਜ਼ਰ ਆ ਰਹੀ ਹੈ?
ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਜੀ, ਇਹ ਤਾਂ ਸਾਰਾ ਸ਼ੋਸ਼ਾ ਹੈ ਇੱਕ ਤਰ੍ਹਾਂ ਦਾ ਫੈਲਾਇਆ ਵਾ।
ਜਿਹੜੇ ਲੋਕੀ ਕੁਛ ਇੱਕ ਹੁੰਦੇ ਨੇ ਸਮਾਜ ਵਿੱਚ, ਕੁਛ ਇੱਕ ਲੋਕ ਹੁੰਦੇ ਨੇ ਇਸ ਤਰ੍ਹਾਂ ਦੇ, ਪਰ ਲੇਕਿਨ ਜਿਹੜਾ ਸ਼ਿਮਲਾ ਬੈਲਟ ਹੈਗੀ ਹੈ ਤੁਹਾਡੀ, ਕੁਫਰੀ ਹੈਗੀ ਹੈ ਤੇ ਚੈਲ ਹੈਗੀ ਹੈ, ਇੱਥੇ ਦੀ ਕੋਈ ਐਸੀ ਕੋਈ ਪ੍ਰੋਬਲਮ ਨਹੀਂ ਹੈ, ਨਾ ਕੋਈ ਅੱਜ ਦਿਨ ਤੱਕ ਆਈ ਹੈ। ਤੇ ਬੜਾ ਸ਼ਾਂਤ ਮਾਹੌਲ ਹੈਗਾ ਇੱਥੇ ਦਾ। ਇੱਦਾਂ ਦੀ
ਤੇ ਤੁਸੀਂ ਜਿਹੜਾ ਇਹ ਹੋਟਲ ਹੋਮ ਸਟੇ ਹੈ, ਇੱਥੇ ਰੂਮ ਦੇ ਨਾਲ ਨਾਲ, ਆਜੋ ਆਜੋ, ਨਾਲ ਥੋੜਾ ਟਹਿਲ ਲੈਂਦੇ ਹਾਂ। ਜਿਹੜੇ ਇਹ ਰੂਮ ਨੇ, ਰੂਮ ਦੇ ਨਾਲ ਨਾਲ ਤੁਸੀਂ ਇੱਥੇ ਇੱਕ ਲੋਕਾਂ ਨੂੰ ਖਾਣ ਪੀਣ ਦਾ ਵੀ ਸਮਾਨ ਦਿੰਦੇ ਹੋ, ਪ੍ਰੋਵਾਈਡ ਕਰਾਉਂਦੇ ਹੋ, ਲੰਚ ਵਗੈਰਾ ਜਾਂ ਡਿਨਰ ਵਗੈਰਾ ਜਾਂ ਜੋ ਵੀ ਬ੍ਰੇਕਫਾਸਟ ਵਗੈਰਾ?
ਜੀ ਜੀ, ਸਭ ਤਰ੍ਹਾਂ ਦਾ ਕਰਾਂਦੇ ਜੀ।
ਅੱਛਾ।
ਬ੍ਰੇਕਫਾਸਟ ਤੋਂ ਲੈ ਕੇ ਤੇ ਡਿਨਰ ਤੱਕ।
ਵੈਰੀ ਗੁੱਡ। ਤੇ ਰੇਟ ਵਗੈਰਾ ਆਮ ਜਨਰਲ?
ਰੇਟ ਤੇ ਤੁਸੀਂ ਕੰਪੇਅਰ ਕਰ ਸਕਦੇ ਹੋ। ਸਾਡੇ ਰੇਟ ਬਿਲਕੁਲ ਜੈਨੂਅਨ ਹੈਗੇ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈਗੇ ਤੇ ਕੁਆਲਿਟੀ ਫਰੈਸ਼ ਬਣਾਉਂਦੇ ਨੇ ਅਸੀਂ।
ਠੀਕ ਹੈ।
ਹਾਂਜੀ।
ਤੇ ਕੁਆਲਿਟੀ ਨਾਲ ਨਾਲ ਇੱਥੇ ਇਹ ਜਿਹੜਾ ਕੋਟੀ ਹੈ ਨਾ ਇਲਾਕਾ ਇਹ?
ਕੋਟੀ, ਕੋਟੀ।
ਕੋਟੀ, ਇਹ ਇੱਕ ਟਾਊਨ ਆ, ਟਾਊਨ ਟਾਈਪ ਆ, ਕਸਬਾ ਟਾਈਪ ਆ?
ਪੰਚਾਇਤ ਟਾਈਪ ਵਿੱਚ ਹੈ ਜੀ।
ਅੱਛਾ, ਪੰਚਾਇਤ। ਅੱਛਾ, ਜਿਹੜੀ ਹਿਮਾਚਲ ਗਵਰਨਮੈਂਟ ਹੈ ਇੱਥੇ ਦੀ, ਹਿਮਾਚਲ ਗਵਰਨਮੈਂਟ ਤੁਹਾਡੀ ਪੂਰੀ ਹੈਲਪ ਦਿੰਦੀ ਹੈ ਇਸ ਮਾਮਲੇ ਵਿੱਚ?
ਬਿਲਕੁਲ।
ਟੂਰਿਜ਼ਮ?
ਇਹ ਜਿਹੜਾ ਨਿਆ ਸਾਡਾ ਜਿਹੜਾ Stay in Hills home stay ਹੈ, ਇਹ ਹਿਮਾਚਲ ਗਵਰਨਮੈਂਟ ਦੀ ਅਪਰੂਵਲ ਨਾਲ ਹੀ ਮਿਲਦਾ ਹੈ, TDC government ਦੀ।
ਹਾਂਜੀ, ਠੀਕ ਹੈ, ਹਾਂ।
ਹਿਮਾਚਲ ਟੂਰਿਜ਼ਮ ਵਾਲੇ ਦੀ ਅਪਰੂਵਲ ਦਿੰਦੇ ਹੈ ਤੇ ਹਿਮਾਚਲ ਗਵਰਨਮੈਂਟ ਵਧੀਆ ਕਰ ਰਹੀ ਹੈ।
ਹਾਂ, ਹੁਣ ਹਿਮਾਚਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਸੱਤਾਰੂੜ ਪਾਰਟੀ ਦੀ, ਇਸ ਟਾਈਮ ਕਾਂਗਰਸ ਦੀ ਸਰਕਾਰ ਆ, ਕਾਂਗਰਸ ਦੀ ਸੱਤਾ ਆ। ਤੁਹਾਨੂੰ ਲੱਗਦਾ ਵੀ ਕਾਂਗਰਸ ਦੇ ਆਉਣ ਤੋਂ ਬਾਅਦ ਹਿਮਾਚਲ ਦਾ ਕੋਈ ਇੰਪਰੂਵਮੈਂਟ ਹੋਇਆ, ਹਿਮਾਚਲ ਦਾ ਕੋਈ ਵਿਕਾਸ ਹੋਇਆ ਕਿ ਹਾਲਾਤ ਉੱਥੇ ਦੇ ਉੱਥੇ ਹੀ ਖੜੇ ਆ?
ਕੁਝ ਹੋਇਆ, ਕੁਝ ਉੱਥੇ ਦੇ ਉੱਥੇ ਹੀ ਖੜੇ ਹੈਗੇ।
ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਸੇਮ ਉੱਥੇ ਦੀ ਉੱਥੇ ਖੜੀਆਂ ਨੇ, ਵੀ ਕੋਈ ਖਾਸ ਨਹੀਂ ਡਿਵੈਲਪਮੈਂਟ ਹੋ ਪਾਈ?
ਮੇਨ ਤਾਂ ਰੋਡਾਂ ਦਾ ਜੀ, ਰੋਡਾਂ ਦੀ ਥੋੜੀ ਕੰਡੀਸ਼ਨ ਖਰਾਬ ਹੋਈ ਹੈ। ਕੁਝ ਪ੍ਰਕਿਰਤੀ ਨੇ ਵੀ ਆਪਣਾ ਰੂਪ ਦੱਸਿਆ ਹੈ।
ਦੱਸਿਆ।
ਜੀ। ਤੇ ਬਾਕੀ ਸਭ ਠੀਕ ਹੀ ਚੱਲ ਰਿਹਾ ਹੈ।
ਠੀਕ ਚੱਲ ਰਿਹਾ। ਦੇਖੋ, ਸਭ ਤੋਂ ਵੱਡੀ ਗੱਲ ਕੀ ਹੈ ਕਿ ਅੱਜ ਇਹਨਾਂ ਦੇ ਵੱਲੋਂ ਇੱਕ ਸਪੈਸ਼ਲ ਆਫਰ ਵੀ ਹੈ। ਆਫਰ ਇਹਨਾਂ ਦੇ ਮੂੰਹੋਂ ਸੁਣਾਂਗੇ ਵੀ ਜਿਹੜਾ ਵੀ ਟੂਰਿਸਟ ਇਸ ਦੇ ਹੋਮ ਸਟੇ ਦੇ ਵਿੱਚ ਆਊਗਾ, ਉਹਨਾਂ ਲਈ ਇਹ ਸਪੈਸ਼ਲ ਆਫਰ ਦਾ ਇਹ ਅਨਾਉਂਸ ਕਰ ਰਹੇ ਨੇ। ਹਾਂਜੀ।
ਜੀ, ਮੈਂ ਵੱਧ ਤੋਂ ਵੱਧ ਡਿਸਕਾਊਂਟ ਦੇਊਂਗਾ ਤੇ ਕੁਆਲਿਟੀ ਦੇ ਵਿੱਚ ਕੋਈ ਸਮਝੌਤਾ ਨਹੀਂ ਕਰੂੰਗਾ। ਕੁਆਲਿਟੀ ਫੂਡ ਦੀ ਸਾਡੀ ਟੌਪ ਦੀ ਹੈ। ਚਾਹੇ ਤੁਸੀਂ ਪੂਰੇ ਏਰੀਏ ਵਿੱਚ ਘੁੰਮ ਕੇ ਆਓ, ਕੁਫਰੀ ਘੁੰਮੋ, ਚੈਲ ਘੁੰਮੋ, ਪਰ ਸਾਡਾ ਜਿਹੜਾ ਖਾਣਾ ਹੈ ਉਹ ਫਰੈਸ਼ ਔਰ ਇੱਕਦਮ ਲਾਜਵਾਬ ਹੈਗਾ।
ਵੈਰੀ ਗੁੱਡ। ਆਓ ਇੱਕ ਆਪਾਂ ਕਿਚਨ ਦਾ ਵੀ ਦਿਖਾਓ ਜਰਾ। ਦੇਖੋ, ਆਹ ਕਿਚਨ ਸਭ ਤੋਂ ਵੱਡੀ ਗੱਲ ਹੈ, ਕਿਤੇ ਵੀ ਆਪਾਂ ਟੂਰਿਸਟ ਪੁਆਇੰਟ ਤੇ ਜਾਂਦੇ ਆ ਨਾ, ਤੇ ਸਭ ਤੋਂ ਵੱਡੀ ਗੱਲ ਕੀ ਆ ਵੀ ਕਿਚਨ ਦੇ ਮਾਮਲੇ ਲੈ ਕੇ ਦੇਖੋ, ਸਫਾਈ ਆ ਪ੍ਰੋਪਰ, ਕੋਈ ਇਹ ਨਹੀਂ ਹੈਗਾ ਜੇ ਆਪਾਂ ਗੱਲ ਕਰਕੇ ਚੱਲੀਏ। ਆਹ ਦੇਖੋ, ਪ੍ਰੋਪਰ ਐਨ ਪੂਰੀ ਕਵਰਡ। ਸਭ ਤੋਂ ਵੱਡੀ ਗੱਲ ਕੀ ਹੈ ਕਿ ਕਿਚਨ ਪੂਰੀ ਕਵਰਡ ਆ। ਆਹ ਇਹਨਾਂ ਦਾ ਮੁੰਡਾ ਅਸਿਸਟੈਂਟ ਆ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜੇ ਚਾਹ ਦੀ ਮੈਂ ਗੱਲ ਕਰਾਂ ਜਾਂ ਨਾਸ਼ਤੇ ਦੀ ਗੱਲ ਕਰਾਂ ਜਾਂ ਡਿਨਰ ਦੀ ਗੱਲ ਕਰਾਂ, ਬਹੁਤ ਵਧੀਆ ਫਰੈਸ਼ ਫੂਡ ਆ ਔਰ ਬੜਾ ਵਧੀਆ ਪੌਸ਼ਟਿਕ ਫੂਡ ਆ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਇੱਥੇ ਆ ਕੇ ਐਦਾਂ ਮਹਿਸੂਸ ਹੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਟੂਰਿਸਟ ਹਿੱਲ ਸਟੇਸ਼ਨ 'ਚ ਘੁੰਮਦੇ ਹੋ। ਐਂ ਲੱਗਦਾ ਜਿਵੇਂ ਆਪਾਂ ਹੋਮ ਸਟੇ ਦੇ ਨਾਂ ਹੀ ਹੋਮ ਸਟੇ ਆ, ਵੀ ਅਸੀਂ ਆਪਣੇ ਘਰੇ ਬੈਠੇ ਆ ਔਰ ਘਰ ਦਾ ਖਾਣਾ ਖਾ ਰਹੇ ਆ। ਕੈਮਰਾਮੈਨ ਸੁੱਖੀ ਦੇ ਨਾਲ ਮੈਂ ਮਨੋਜ ਕੁਮਾਰ।